ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਰਿਆਂ ਨੂੰ ਜੀ। ਮੈਂ ਐਡਵੋਕੇਟ ਵਿਕਰਮ ਕਲੇਟ ਸਾਬਰੀ, ਰਾਸ਼ਟਰਵਾਦੀ ਪਸਮਾਂਦਾ ਮੁਸਲਿਮ ਰਾਸ਼ਟਰੀ ਮੰਚ ਪੰਜਾਬ ਪ੍ਰਧਾਨ। ਸੋ ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਬਾਬਾ ਰਾਜਾ ਚਿਸ਼ਤੀ ਜੀ, ਰਾਜਾ ਗਿੱਲ ਜੀ ਮੁਕਤਸਰ ਤੋਂ ਤੇ ਬਾਬਾ ਰਾਜਾ ਚਿਸ਼ਤੀ ਜੀ ਮੋਗਾ ਤੇ ਬਾਬਾ ਮਲਿਕ ਖਾਨ ਜੀ ਸਾਡੇ ਬਠਿੰਡੇ ਤੋਂ ਤੇ ਅੱਜ ਮੇਰੇ ਗਰੀਬ ਖਾਨੇ ਆਏ ਨੇ। ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਪੀਰ ਫਕੀਰ ਇਹ ਸੇਵਾ ਕਰਦੇ ਨੇ ਡੇਰਿਆਂ ਤੇ, ਇਹਨਾਂ ਨੇ ਸਾਡੇ ਘਰੇ ਚਰਨ ਪਾਏ। ਸੋ ਇਹ ਕਿਸੇ ਕੰਮ ਦੇ ਵਿੱਚ ਲੰਘੇ ਜਾਂਦੇ ਸੀ ਤੇ ਮੈਂ ਬੇਨਤੀ ਕਰੀ ਵੀ ਬਾਬਾ ਜੀ ਸਾਡੇ ਘਰੇ ਵੀ ਚਰਨ ਪਾਇਓ। ਇਹ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮਸਲਾ ਸਾਡੀਆਂ ਕਾਫੀ ਵਿਸ਼ਿਆਂ ਦੇ ਉੱਤੇ ਗੱਲਾਂ ਬਾਤਾਂ ਹੋਈਆਂ ਨੇ ਤੇ ਜੋ ਇਹ ਜਿਹੜੇ ਡੇਰੇ ਦੇ ਲੋਕ ਨੇ, ਸੇਵਾ ਕਰਦੇ ਨੇ ਪੀਰਾਂ ਫਕੀਰਾਂ ਦੀ, ਇਹਨਾਂ ਨੂੰ ਵੀ ਕੁਝ ਮੁਸ਼ਕਲਾਤ ਆ ਰਹੀਆਂ ਨੇ ਕਿਉਂਕਿ ਇਹ ਸਾਡੇ ਪਸਮਾਂਦਾ ਸਮਾਜ ਦੇ ਨੇ ਔਰ ਪਸਮਾਂਦਾ ਸਮਾਜ ਦੇ ਨਾਲ ਖੜਨਾ ਸਾਡੇ ਮੰਚ ਦਾ ਇੱਕ ਦਾਇਤਵ ਬਣ ਜਾਂਦਾ ਕਿ ਅਸੀਂ ਜਿਹੜੇ ਸਾਡੇ ਪਸਮੰਦਾ ਲੋਕ ਨੇ ਉਹਨਾਂ ਨੂੰ ਪ੍ਰੈਫਰੈਂਸ ਦੇਣੀ ਹੈ, ਕਿਉਂਕਿ ਭਾਰਤ ਸਰਕਾਰ ਕਾਨੂੰਨ ਸਾਡੇ ਪਸਮਾਂਦਾ ਸਮਾਜ ਨੂੰ ਸਿਕਿਉਰਿਟੀ ਦਿੰਦਾ ਹੈ। ਅਗਰ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤਾਂ ਉਹਦੇ ਲਈ ਰਾਸ਼ਟਰਵਾਦੀ ਪਸਮਾਂਦਾ ਮੁਸਲਿਮ ਰਾਸ਼ਟਰੀ ਮੰਚ ਸਾਰਾ ਸਾਡਾ ਇਹਨਾਂ ਦੇ ਨਾਲ ਖੜਾ ਹੈ, ਮੋਢੇ ਨਾਲ ਮੋਢਾ ਲਾ ਕੇ। ਸੋ ਇੱਕ ਜਦੋਂ ਇਹ ਮਸਲਾ ਚੱਲ ਰਿਹਾ ਸੀਗਾ ਤਾਂ ਇੱਕ ਬਾਬਾ ਕਾਲੂ ਜੀ ਨੇ ਸਾਡੇ ਲੁਧਿਆਣੇ ਤੋਂ ਮੇਰੇ ਨਾਲ ਬੈਠੇ ਨੇ। ਇਹਨਾਂ ਨੂੰ ਇੱਕ ਮਸਲਾ ਹੋਇਆ ਕਿ ਇਹਨਾਂ ਦੀ ਮਾਤਾ ਨੂੰ ਵੀ ਗਾਲਾਂ ਕੱਢੀਆਂ ਗਈਆਂ ਨੇ ਨਾਮ ਲੈ ਕੇ, ਰਿਕਾਰਡਿੰਗਾਂ ਵੀ ਨੇ, ਮੈਨੂੰ ਇਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ, ਬੜੇ ਪਰੇਸ਼ਾਨ ਨੇ। ਔਰ ਪਰਸੋਂ ਇਹਨਾਂ ਦੀ ਮਾਤਾ ਨੇ ਮੇਰੇ ਨਾਲ ਗੱਲ ਕਰੀ ਸੀਗੀ, ਉਹ ਇੰਨਾ ਜ਼ਿਆਦਾ ਪਰੇਸ਼ਾਨ ਸੀ, ਇਹਨਾਂ ਦੀ ਮਦਰ ਕਾਫੀ ਬਿਰਧ ਅਵਸਥਾ 'ਚ ਆ ਉਹ, ਤੇ ਉਹਨੇ ਮੈਨੂੰ ਇੱਥੇ ਤੱਕ ਕਿਹਾ ਕਿ ਬੇਟਾ ਅਸੀਂ ਇੰਨੇ ਪਰੇਸ਼ਾਨ ਹੋ ਗਏ ਵੀ ਸਾਡਾ ਦਿਲ ਕਰਦਾ ਅਸੀਂ ਸੁਸਾਈਡ ਕਰ ਲਈਏ। ਤੇ ਮੇਰੇ ਕੋਲੋਂ ਰਿਹਾ ਨਹੀਂ ਗਿਆ ਤੇ ਮੈਂ ਇਹਨਾਂ ਨੂੰ ਫਿਰ ਇਨਵਾਈਟ ਕੀਤਾ ਵੀ ਤੁਸੀਂ ਮੇਰੇ ਕੋਲੇ ਆਓ ਘਰੇ ਤੇ ਮੈਨੂੰ ਬੁਲਾ ਲਓ ਤੇ ਮੈਨੂੰ ਦੱਸੋ ਤੁਹਾਡੀ ਕੀ ਤਕਲੀਫ ਆ। ਇਹਨਾਂ ਨੇ ਇੱਕ ਤਕਲੀਫ ਦੱਸੀ ਕਿ ਇੱਕ ਪੰਜਾਬ ਦੇ ਵਿੱਚ ਨਾ ਇੱਕ ਨਵਾਂ ਹੀ ਇੱਕ ਸਿੰਡੀਕੇਟ ਖੜਾ ਹੋਇਆ। ਉਹ ਕੀ ਕਰਦੇ ਨੇ, ਅਗਰ ਕੋਈ ਡੇਰੇ ਤੇ ਬੰਦਾ ਜਾਂਦਾ ਜਾਂ ਕੋਈ ਡੇਰੇ ਵਾਲਾ ਆਪਦੇ ਪੀਰ ਦੀ ਜਾਂ ਆਪਦੇ ਰੱਬ ਦੀ ਕੋਈ ਉਸਤਤ ਕਰਦਾ, ਆਪਣੇ ਆਪਣੇ ਤਰੀਕੇ ਹੁੰਦੇ ਨੇ ਹਰੇਕ ਦੇ ਮੰਨਣ ਦੇ, ਤਾਂ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਪਖੰਡਵਾਦ ਦਾ ਨਾਮ ਕਿ ਤੁਸੀਂ ਪਖੰਡ ਕਰਦੇ ਹੋ। ਸੋ ਮੈਂ ਸਾਰੀਆਂ ਵੀਡੀਓ ਦੇਖਦਾ ਪਰ ਮੈਨੂੰ ਉਸ ਦੇ ਵਿੱਚ ਕੋਈ ਪਖੰਡਵਾਦ ਨਹੀਂ ਲੱਗਦਾ। ਉਹ ਆਪਣੇ ਡੇਰੇ ਤੇ ਬੈਠੇ ਨੇ ਆਪਦੇ, ਕਿਉਂਕਿ ਭਾਰਤ ਦੇਸ਼ ਦਾ ਸਾਡਾ ਕਾਨੂੰਨ ਆ, ਅਸੀਂ ਆਪਣੇ ਰੱਬ ਨੂੰ ਜਿਸ ਤਰ੍ਹਾਂ ਮਰਜ਼ੀ ਧਿਆਈਏ, ਸਾਡੀ ਆਪਦੀ ਇੱਕ ਆਸਥਾ ਦਾ ਕੇਂਦਰ ਬਿੰਦੂ ਹੁੰਦਾ ਹੈ। ਅਸੀਂ ਆਪਦੇ ਪ੍ਰਮਾਤਮਾ ਨੂੰ ਨੱਚ ਕੇ ਧਿਆਈਏ, ਟੱਪ ਕੇ ਧਿਆਈਏ, ਡੰਡੌਤ ਕਰੀਏ, ਚਾਹੇ ਅਸੀਂ ਕੁਝ ਕਰੀਏ, ਪ੍ਰਮਾਤਮਾ ਨੂੰ ਮਿਲਣਾ ਔਰ ਪ੍ਰਮਾਤਮਾ ਨੂੰ ਪਾਉਣਾ ਔਰ ਉਹਦੇ ਰਾਹ ਤੇ ਚੱਲਣਾ, ਔਰ ਇਹ ਸਾਡੀ ਆਪਣੀ ਮਨਸ਼ਾ, ਸਾਡੀ ਆਪਣੀ ਇੱਕ ਆਸਥਾ ਹੈ ਵੀ ਅਸੀਂ ਕਿਸ ਤਰ੍ਹਾਂ ਮੰਨਣਾ। ਇਸੇ ਤਰ੍ਹਾਂ ਹੀ ਇੱਕ ਮਸਲਾ ਹੀ ਬਾਬਾ ਕਾਲੂ ਜੀ ਨਾਲ ਹੋਇਆ। ਇਹ ਕਿਸੇ ਮਹਿਫਲ ਦੇ ਉੱਤੇ ਚਲੇ ਗਏ ਤੇ ਉੱਥੇ ਹੁਣ ਇਹ ਜਿਹੜਾ ਲਿਬਾਸ ਜਿਹੋ ਜਿਹਾ ਇਹਨਾਂ ਨੇ ਪਾਇਆ, ਇਦਾਂ ਦਾ ਹੀ ਲਿਬਾਸ ਸੀਗਾ, ਐਵੇਂ ਸੀਗਾ ਸਾਰਾ ਕੁਝ, ਤੇ ਇਹਨਾਂ ਨੂੰ ਇੱਕ ਵਿਸ਼ੇਸ਼ ਧਰਮ ਦੇ ਨਾਲ ਜੋੜਿਆ ਗਿਆ। ਜੋੜ ਕੇ ਇਹਨਾਂ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕਰਿਆ ਗਿਆ ਇਹਨਾਂ ਤੋਂ, ਔਰ ਇਹਨਾਂ ਦਾ ਧਰਮ ਪਰਿਵਰਤਨ ਕਰਾਉਣ ਦੀਆਂ ਵੀ ਧਮਕੀਆਂ ਦਿੱਤੀਆਂ ਗਈਆਂ।
ਕਿ ਤੂੰ ਧਰਮ ਪਰਿਵਰਤਨ ਕਰ। ਔਰ ਬੰਦੇ ਪਾਏ ਗਏ ਇਹਨਾਂ ਦੇ ਮਗਰ, ਗੁੰਡੇ ਛੱਡੇ ਗਏ, ਇਹਨਾਂ ਨੂੰ ਕੁੱਟਣ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਇਹ ਬਿਲਕੁਲ ਇੱਕ ਗਰੀਬ ਪਰਿਵਾਰ ਹੈ, ਡਰਾਈਵਰੀ ਕਰਦਾ ਵਿਚਾਰਾ, ਕਿ ਜੇ ਕਿਸੇ ਪੀਰ ਫਕੀਰ ਨੂੰ, ਇਹ ਕਿਸੇ ਪੀਰ ਦਾ ਕੋਈ ਕਿਸੇ ਦਾ ਮੁਰੀਦ ਆ ਤੇ ਇਹ ਇਹਦੀ ਆਪਣੀ ਇੱਛਾ ਹੈ, ਇਹ ਇਹਦਾ ਆਪਣਾ ਮਨ ਆ, ਇਹ ਕਿਹਨੂੰ ਇਹਨੇ ਆਪਣਾ ਪੀਰ ਬਣਾਉਣਾ। ਔਰ ਇਹਦੇ ਕੋਲੋਂ ਪੈਸਿਆਂ ਦੀ ਡਿਮਾਂਡ ਵੀ ਕੀਤੀ ਜਾ ਰਹੀ ਹੈ ਕਿ ਅਸੀਂ ਤੇਰਾ ਰਾਹ ਛੱਡ ਦਾਂਗੇ, ਨਹੀਂ ਤੇਰੇ ਤੇ ਅਸੀਂ ਪਰਚਾ ਦਰਜ ਕਰਾਵਾਂਗੇ। ਕਾਫੀ ਦਬਕੇ ਮਾਰਦੇ ਨੇ। ਸੋ ਮੈਂ ਤਾਂ ਇਹਨਾਂ ਨੂੰ ਫਿਰੌਤੀ ਗੈਂਗ ਕਹੂੰਗਾ, ਜਿਹੜੇ ਸਿੰਡੀਕੇਟ ਬਣਾਈ ਬੈਠੇ ਨੇ ਨਾ ਆਪਦਾ, ਤੇ ਮੈਂ ਇਹਨਾਂ ਨੂੰ ਵਾਰਨਿੰਗ ਦਿੰਦਾ ਕਿ ਰਾਸ਼ਟਰਵਾਦੀ ਪਸਮਾਂਦਾ ਸਾਡਾ, ਇਹ ਸਾਡੇ ਪਸਮਾਂਦਾ ਸਮਾਜ ਦੇ ਨਾਲ ਖੜਾ, ਮੋਢੇ ਨਾਲ ਮੋਢਾ ਲਾ ਕੇ ਖੜਾ। ਅਗਰ ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਕਿ ਅਗਰ ਸਾਡੇ ਪਸਮਾਂਦਾ ਸਮਾਜ ਦੇ ਨਾਲ ਤੁਸੀਂ ਕੋਈ ਵਧੀਕੀ ਕੀਤੀ ਤਾਂ ਅਸੀਂ ਤੁਹਾਡੇ ਖਿਲਾਫ ਜਿਹੜਾ ਬਣਦਾ ਐਕਸ਼ਨ ਆ ਕਾਨੂੰਨੀ, ਉਹ ਸਖਤ ਤੋਂ ਸਖਤ ਲਵਾਂਗੇ ਤੁਹਾਡੇ ਖਿਲਾਫ। ਬਹੁਤ ਜਲਦ ਮੈਂ ਲੁਧਿਆਣੇ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਵੀ ਮੈਂ ਇਹ ਬਾਬਾ ਕਾਲੂ ਜੀ ਦੇ ਕੇਸ ਦੇ ਬਾਰੇ ਮੈਂ ਸਮਾਂ ਲੈ ਲਿਆ ਤੇ ਉਹਨਾਂ ਨਾਲ ਜਲਦੀ ਅਸੀਂ ਮਿਲ ਕੇ ਸਾਰੀ ਵਾਰਤਾਲਾਪ ਉਹਨਾਂ ਨਾਲ ਕਰਾਂਗੇ। ਔਰ ਜਿਹੜੇ ਇਹ ਫਿਰੌਤੀ ਗੈਂਗ ਆ, ਇਹਨਾਂ ਦੇ ਖਿਲਾਫ ਜਿਹੜਾ ਵੀ ਐਕਸ਼ਨ ਆ, ਉਹ ਅਸੀਂ ਜਲਦ ਤੋਂ ਜਲਦ ਇਹਨਾਂ ਦੇ ਨਾਲ ਲਵਾਂਗੇ। ਬਾਕੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਬਾਬਾ ਜੀ ਆਏ, ਇਹ ਲੰਘੇ ਜਾਂਦੇ ਸੀਗੇ ਤੇ ਅੱਜ ਇਹ ਕੁਦਰਤੀ ਕਾਲੂ ਬਾਬਾ ਆ ਗਿਆ ਔਰ ਇਹ ਸਾਰਾ ਮਸਲਾ ਸੀਗਾ। ਤੇ ਮੈਂ ਬੇਨਤੀ ਕਰਦਾ ਬਾਬਾ ਜੀ ਵੀ ਪਸਮੰਦਾ ਸਮਾਜ ਦੇ ਤੁਸੀਂ ਸਾਡੇ ਵਰਕਰ ਤੇ ਸਾਡੇ ਪਸਮੰਦਾ ਸਮਾਜ ਦੇ ਤੁਸੀਂ ਲੋਕ ਹੋ, ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਆਪਣੇ ਰੱਬ ਨੂੰ ਜਿਸ ਤਰ੍ਹਾਂ ਮਰਜ਼ੀ ਧਿਆਓ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੁਹਾਨੂੰ ਭਾਰਤ ਦਾ ਸੰਵਿਧਾਨ ਉਹ ਆਗਿਆ ਦਿੰਦਾ ਹੈ। ਤੁਸੀਂ ਆਪਣੇ ਪੀਰ ਨੂੰ ਚਾਹੇ ਡੰਡੋਤ ਕਰਕੇ ਮਨਾਓ, ਰੁੜ ਕੇ ਜਾਓ, ਨੱਚ ਕੇ ਮਨਾਓ, ਇਹ ਤੁਹਾਡੀ ਆਪਣੀ ਸ਼ਰਧਾ ਹੈ। ਇਸ ਚੀਜ਼ ਦਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਹੈਗਾ। ਆਪਣੀ ਮਰਿਆਦਾ ਦੇ ਵਿੱਚ ਰਹਿ ਕੇ, ਮਰਿਆਦਾ ਰੱਖਣੀ ਬੜੀ ਜ਼ਰੂਰੀ ਹੈ ਉਹ ਵੀ। ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਹੋ ਸਾਡੇ। ਔਰ ਬਾਬਾ ਕਾਲੂ ਜੀ, ਤੁਹਾਡੇ ਨਾਲ ਸਾਡਾ ਵਾਅਦਾ ਕਿ ਪਸਮੰਦਾ ਮੰਚ ਤੁਹਾਡੇ ਨਾਲ ਖੜਾ ਹੈ ਔਰ ਜਿਹੜੀ ਬਣਦੀ ਕਾਰਵਾਈ ਉਹ ਗੁੰਡਿਆਂ ਦੇ ਖਿਲਾਫ ਹੋਊਗੀ, ਉਹ ਆਪਾਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ। ਸੋ ਇੰਨਾ ਕਹਿੰਦਾ ਹੋਇਆ ਜੀ ਮੈਨੂੰ ਇਜਾਜ਼ਤ ਦਿਓ। ਮੈਂ ਤੁਹਾਡਾ ਆਪਣਾ ਐਡਵੋਕੇਟ ਵਿਕਰਮ ਸਾਬਰੀ, ਪੰਜਾਬ ਪ੍ਰਧਾਨ, ਰਾਸ਼ਟਰਵਾਦੀ ਪਸਮਾਂਦਾ ਮੁਸਲਿਮ ਰਾਸ਼ਟਰੀ ਮੰਚ। ਅਸਲਾਮ ਅਲੈਕੁਮ।